ਬਾਜਵਾ ਸਾਹਿਬ ਨੇ ਸਰ ਇੱਕ ਲੈਟਰ ਲਿਖਿਆ ਹੈ ਸਪੀਕਰ ਸਾਹਿਬ ਨੂੰ ਕਿ ਜੋ ਤੁਸੀਂ ਸੈਸ਼ਨ ਬੁਲਾ ਰਹੇ ਹੋ, ਸਪੈਸ਼ਲ ਸੈਸ਼ਨ ਬੁਲਾ ਕੇ ਜਿਹੜੇ ਨਿਯਮਿਤ ਸੈਸ਼ਨ ਹੈਗੇ ਉਹਨਾਂ ਦਾ ਘਾਣ ਕਰਦੇ ਹੋ।
ਜਾਖੜ ਨੇ ਵੀ ਤੇ ਜਾਖੜ ਨੇ ਵੀ ਲਿਖਿਆ ਜੀ ਵੀ ਪੀਆਰ ਇਵੈਂਟ ਹੈ ਔਰ ਬਾਅਦ ਪ੍ਰਤਾਪ ਬਾਜਵਾ ਨੇ ਵੀ ਕਿਹਾ ਕੱਲ੍ਹ ਦਾ ਜਿਹੜਾ ਸੈਸ਼ਨ ਵੀ ਰੈਗੂਲਰ ਸੈਸ਼ਨ ਬੁਲਾਣੇ ਚਾਹੀਦੇ।
ਨੌ ਵਾਰ ਇੱਕ ਸਪੈਸ਼ਲ ਸੈਸ਼ਨ ਬੁਲਾ।
ਕਹਿੰਦੇ ਨੌ ਵਾਰ ਸੱਦਿਆ ਜੀ, ਕੁਝ ਨਿਕਲਿਆ ਨਹੀਂ ਜਾਖੜ।
ਜੇ ਇਦੋਂ ਪਹਿਲਾਂ ਆਣੇ ਚੋਂ ਕੁਝ ਨਿਕਲਿਆ ਨਾ ਨਿਕਲਿਆ ਹੁੰਦਾ, ਫਿਰ ਇਹ ਹਾਲ ਹੁੰਦਾ ਨਾ। ਅਸੀਂ ਤਾਂ ਸੈਸ਼ਨ ਬੁਲਾ ਰਹੇ ਹਾਂ, ਡਿਸਕਸ਼ਨ ਕਰ ਰਹੇ ਹਾਂ, ਉਹਦੇ ਤੇ ਉਹਨੂੰ ਮੌਕਾ ਵੀ ਮਿਲਦਾ। ਜਾਖੜ ਸਾਹਿਬ ਕਿਵੇਂ ਕਹਿ ਸਕਦੇ ਨੇ? ਆਪ ਸਰਦੀ ਦਾ ਸੈਸ਼ਨ ਕਿੰਨਾ ਸੀਗਾ ਬੀਜੇਪੀ ਦਾ? ਬੀਜੇਪੀ ਨੇ ਬੁਲਾਇਆ ਸੀ 15 ਦਿਨ ਦਾ, 2-2 ਮਹੀਨੇ ਚੱਲਦਾ ਸੀ ਪਹਿਲਾਂ। ਤੇ 14 ਘੰਟੇ ਪਹਿਲਾਂ ਨਰੇਗਾ ਵਾਲਾ ਬਿੱਲ ਲੈ ਕੇ ਆਏ ਨੇ, 14 ਘੰਟੇ ਪਹਿਲਾਂ, 14 ਘੰਟੇ ਚ ਪਾਸ ਕਰਾ ਕੇ ਰਾਸ਼ਟਰਪਤੀ ਤੋਂ ਸੰਡੇ ਨੂੰ ਸਾਈਨ ਕਰਾ ਲਏ। ਉਸੇ ਤੇ ਅਸੀਂ ਸੈਸ਼ਨ ਬੁਲਾਇਆ। ਹੁਣ ਜਵਾਬ ਹੈ ਨਹੀਂ ਨਾ ਜੀ ਜਾਖੜ ਸਾਹਿਬ ਕੋਲੇ। ਤੇ ਬਾਜਵਾ ਸਾਹਿਬ ਤਾਂ ਘੱਟੋ ਘੱਟ ਆਉਣ, ਉਹ ਤਾਂ 5 ਜਨਵਰੀ ਤੋਂ ਕੋਈ ਸ਼ੁਰੂ ਵੀ ਕਰਨ ਲੱਗਿਆ ਕੋਈ ਸਾਰੇ ਦੇਸ਼ 'ਚ ਕੋਈ ਨਰੇਗਾ ਵਾਸਤੇ ਕੋਈ ਕੀ ਕਰਨਗੇ ਮੈਨੂੰ ਨਹੀਂ ਪਤਾ। ਕਹਿੰਦੇ ਸੀ ਵੀ ਹੈ ਪ੍ਰਦਰਸ਼ਨ ਕਰਨ।
ਸੀਐਮ ਸਾਹਿਬ, ਰਾਜਾ ਵੜਿੰਗ ਨੇ ਸਵਾਲ ਚੱਕਿਆ, ਉਹ ਕਹਿੰਦਾ 26 ਦਿਨ ਸਰਕਾਰ ਨੇ ਸਿਰਫ 100 ਦਿਨ ਤੋਂ 26 ਦਿਨ ਕੰਮ ਦਿੱਤਾ ਸਰਕਾਰ ਨੇ।
ਸਰ, ਜਾਂਚ ਲੰਬੀ ਨਾ ਚੱਲ ਰਹੀ, ਕੋਈ ਟਾਈਮ ਲਿਮਟ ਕਰਾਂਗੇ ਐਸਆਈਟੀ ਨੂੰ ਸਰ?
ਕਿਹਨਾਂ ਨੂੰ,
ਰਾਜਾ ਵੜਿੰਗ ਹੋਰਾਂ ਦਾ ਸਵਾਲ।
ਕਿਹਨੂੰ ਕਿਤੇ?
ਪਿਛਲੇ ਸਾਲ ਪੰਜਾਬ 'ਚ ਤੁਸੀਂ ਸਿਰਫ 26 ਦਿਨ ਤੇ ਉਹਨਾਂ ਪਿਛਲੇ ਉਸ ਤੋਂ ਪਿਛਲੇ ਸਾਲ ਸਿਰਫ 38 ਦਿਨ ਕੰਮ ਦੇ ਪਾਏ ਹੋ, 100 ਦਿਨ ਦੇ ਰੋਜ਼ਗਾਰ ਦੀ ਗਰੰਟੀ ਹੈ।
ਵਿਧਾਨ ਸਭਾ ਦੀ ਕਾਰਵਾਈ ਸੁਣ ਲਿਓ, ਉਹ 'ਚ ਸਾਰਾ ਡਾਟਾ ਦਿਓ ਕਿ ਇਹਨਾਂ ਨੇ ਕਿੰਨਾ ਦਿੱਤਾ ਸੀ, ਇਹਨਾਂ ਦੀਆਂ ਸਰਕਾਰਾਂ ਨੇ ਕਿੰਨਾ ਦਿੱਤਾ, ਠੀਕ ਹੈ ਨਾ, ਬੀਜੇਪੀ ਦੀਆਂ ਸਰਕਾਰਾਂ ਨੇ ਕਿੰਨਾ ਦਿੱਤਾ ਤੇ ਹੁਣ ਕਿੰਨਾ ਦੇਣਗੇ, ਕੀ ਕਰਨਗੇ, ਕਿਹੜੇ ਕੰਮਾਂ ਤੇ ਪਾਬੰਦੀ ਲਾਈ ਹੈ, ਕਿਹੜੇ ਕੰਮ ਕਰਾ ਸਕਦੇ ਨੇ ਨਰੇਗਾ ਤੋਂ, ਕਿਹੜੇ ਨਹੀਂ ਕਰਾ ਸਕਦੇ, ਕੀ ਉਸ ਬਿੱਲ ਦਾ ਸਰੂਪ ਸੀ, ਕੀ ਆ ਜਿਹੜਾ ਹੁਣ ਲਿਆਂਦਾ ਉਹਦਾ ਸਰੂਪ ਹੈ। ਸਾਰਾ ਕੁਝ ਵਿਧਾਨ ਸਭਾ ਚ ਆਊਗਾ ਜੀ, ਰਿਕਾਰਡ ਤੇ ਆਊਗਾ।
ਮੁੜ ਕੇ ਗੜਗੱਜ ਵੱਲੋਂ ਉਹਨਾਂ ਨੂੰ ਜਥੇਦਾਰ ਸਾਹਿਬ ਨੂੰ ਕਿਹਾ ਕਿ ਇਹ ਪੂਰਨ ਸਿੱਖ ਹੀ ਤਾਂ ਉਹ ਸ਼ਬਦ ਗਾਇਨ ਕਰਨਾ ਚਾਹੀਦਾ ਹੈ ਔਰ ਕਲਾਕਾਰ ਦੇ ਉੱਪਰ ਉਹਨਾਂ ਨੇ ਸਵਾਲ ਕੀਤੇ ਨੇ, ਉਹਨਾਂ ਨੇ ਜਿਹੜੀ ਸ਼ਬਦ ਗਾਇਨ ਕੀਤਾ ਸੀ ਐਸਪੀ ਜੱਸੀ ਦੇ, ਤਾਂ ਤੁਸੀਂ ਕੀ ਕਿਵੇਂ ਮੰਨਦੇ ਹੋ? ਇੱਕ ਆਰਟਿਸਟ ਹੈ, ਇੱਕ ਗਿਆ ਧਾਰਮਿਕ ਸਮਾਗਮ ਨੂੰ।
ਦੇਖੋ ਜੀ, ਜਿੰਨੇ ਵੀ ਕਲਾਕਾਰ ਨੇ ਪੰਜਾਬ ਦੇ ਵਿੱਚ, ਪੰਜਾਬੀ ਦੇ ਕਲਾਕਾਰ ਜਿੰਨੇ ਵੀ, ਜਦੋਂ ਵੀ ਕਿਤੇ ਧਾਰਮਿਕ, ਮਤਲਬ ਜਦੋਂ ਵੀ ਕਿਤੇ ਉਹ ਵਿਆਹ ਦੇ ਵਿੱਚ ਵੀ ਪ੍ਰੋਗਰਾਮ ਕਰਦੇ ਨੇ ਜਾਂ ਕੋਈ ਸੱਭਿਆਚਾਰ, ਪਹਿਲਾ ਗਾਣਾ ਧਾਰਮਿਕ, ਚਾਹੇ ਉਹ ਜਿਨ ਕਲ ਰਾਖੀ ਮੇਰੀ ਸਰਦੂਲ ਸਿਕੰਦਰ ਜੀ ਗਾਉਂਦੇ ਸੀ, ਗਿਆਨ ਧਿਆਨ ਕਿਛ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ, ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ, ਇੱਥੋਂ ਸ਼ੁਰੂ ਕਰਦੇ ਸੀ। ਮੁਹੰਮਦ ਸਦੀਕ ਸਾਹਿਬ ਸ਼ੁਰੂ ਕਰਦੇ ਆ, ਕਲਗੀ ਵਾਲਿਆ ਤੈਨੂੰ ਨਮਸਕਾਰ ਕਰਦਾ, ਇਹ ਤੇ ਠੀਕ ਹੈ ਕਿ ਮੁਸਲਮਾਨ ਹਾਂ ਮੈਂ, ਨਾਲ ਉਹ ਕਹਿੰਦੇ ਨੇ ਭੀਖਮ ਸ਼ਾਹ ਦੀ ਸੱਚੀ ਸੰਤਾਨ ਹਾਂ ਮੈਂ। ਹਰ ਇੱਕ ਕਲਾਕਾਰ ਦਾ ਇੱਕ ਧਾਰਮਿਕ ਗੀਤ ਵੀ ਹੈ, ਠੀਕ ਹੈ ਨਾ। ਜੇ ਤੁਹਾਨੂੰ ਧਾਰਮਿਕ ਗੀਤਾਂ ਦੀਆਂ ਕੈਸਟਾਂ ਵੀ ਆਉਂਦੀਆਂ ਜੀ ਕਲਾਕਾਰਾਂ ਦੀਆਂ, ਤੇ ਫਿਰ ਜੇ ਤੁਸੀਂ ਹੁਣ ਧਾਰਮਿਕ ਗੀਤ ਵੀ ਗਾਉਣੇ ਤੁਸੀਂ ਬੰਦ ਕਰਾ ਦੋਗੇ, ਗੀਤ ਹੈ ਜੀ, ਕੋਈ ਸ਼ਬਦ ਗਾਇਨ ਜਾਂ ਕੀਰਤਨ ਨਹੀਂ ਉਹਦਾ। ਮੇਰੇ ਖਿਆਲ 'ਚ ਜੱਸੀ ਦਾ ਇਹ ਆਇਆ ਵੀ ਹੋ ਕਿ ਮੈਂ ਇੱਕ ਗੀਤ ਗਾਏ ਨੇ ਦੋ, ਮਤਲਬ ਇਸ ਤਰ੍ਹਾਂ ਦੇ ਜਿਹੜੇ ਫਰਮਾਨ ਨੇ, ਪਤਾ ਨਹੀਂ ਕਿਵੇਂ ਕਿਹੜੇ ਹਿਸਾਬ ਨਾਲ ਕਰੀ ਜਾਣਗੇ, ਤਾਂ ਫਿਰ ਪ੍ਰਚਾਰ ਬਿਲਕੁਲ ਹੀ ਬੰਦ ਹੋ ਜਾਊਗਾ। ਫਿਰ ਅੱਜ ਮੈਂ ਕਿਸੇ ਦਾ ਪੜ੍ਹ ਰਿਹਾ ਸੀ, ਕੋਈ ਨਿਹੰਗ ਸਿੰਘ ਜਥੇਬੰਦੀ ਤੋਂ ਆਇਆ ਕੋਈ, ਉਹ ਕਹਿੰਦੇ ਫਿਰ ਜੇ ਪਤਿਤ ਜਿਹੜੇ ਨੇ ਜਾਂ ਸਹਿਜਧਾਰੀ ਕਹ ਲਓ, ਜੇ ਉਹ ਧਾਰਮਿਕ ਗੀਤ ਨਹੀਂ ਗਾ ਸਕਦੇ, ਫਿਰ ਉਹਨਾਂ ਤੇ ਗੋਲਕਾਂ 'ਚ ਪੈਸੇ ਵੀ ਉਹਨਾਂ ਦੇ ਕਿਉਂ ਲੈਂਦੇ ਹੋ? ਫਿਰ ਉਹ ਵੀ ਪਾਬੰਦੀ ਲਾ ਦਿਓ ਵੀ ਪਤਿਤ ਜਿਹੜਾ ਮੱਥਾ ਨਹੀਂ ਟੇਕ ਸਕਦਾ। ਮਤਲਬ ਕਿਹੜੇ ਕਿੱਥੋਂ ਲਿਆ ਰਹੇ ਨੇ ਇਹ ਮੈਨੂੰ ਸਮਝ ਨਹੀਂ ਆ ਰਹੀ। ਇਹ ਮਰਿਆਦਾ ਕਿੱਥੋਂ ਨਵੀਂ ਨਵੀਂ ਰੋਜ਼ ਲਿਆ ਕੇ ਧਰਮ ਦਾ ਪ੍ਰਚਾਰ ਪ੍ਰਸਾਰ ਕਰੋ। ਸ਼੍ਰੋਮਣੀ ਕਮੇਟੀ ਨੂੰ ਕਰਨਾ ਚਾਹੀਦਾ, ਬਹੁਤ ਵੱਡਾ ਬਜਟ ਆ ਉਹਨਾਂ ਦਾ। ਸਭ ਤੋਂ ਮਹਿੰਗਾ ਜਿਹੜਾ ਮੈਡੀਕਲ ਕਾਲਜ ਹੈ, ਸ਼੍ਰੀ ਗੁਰੂ ਰਾਮਦਾਸ ਮੈਡੀਕਲ ਕਾਲਜ ਅੰਮ੍ਰਿਤਸਰ ਹੈ, ਸਭ ਤੋਂ ਵੱਧ ਫੀਸ ਆ। ਬਣਾਇਆ ਇਸ ਕਰਕੇ ਸੀ ਕਿ ਸਿੱਖ ਧਰਮ ਨਾਲ ਸੰਬੰਧਿਤ ਬੱਚੇ ਪੜ੍ਹ ਕੇ MBBS ਬਣਿਆ ਕਰਨ। ਉੱਥੇ ਕਰਕੇ ਦੇਖੋ ਤੁਸੀਂ ਅਪਲਾਈ ਕਦੇ ਬੱਚੇ ਤੋਂ ਕਿਸੇ ਪ੍ਰਾਈਵੇਟ ਨਿੱਜੀਕਰਨ ਕਰਤਾ ਜੀ। ਸੁਖਬੀਰ ਬਾਦਲ ਦੇ ਕਹੇ ਤੇ ਉੱਥੇ ਬੱਚੇ MBBS ਦੀਆਂ ਸੀਟਾਂ ਮਿਲਦੀਆਂ, ਨਿੱਜੀਕਰਨ ਕਰਤਾ ਸਾਰਾ ਕੁਝ। ਕਮਰਾ ਲੈ ਕੇ ਦਿਖਾ ਦਿਓ ਤੁਸੀਂ ਉੱਥੇ ਸਰਾਂ 'ਚ ਕਿਤੇ, ਜਾਂ ਜਿਹੜੀ ਸ਼੍ਰੋਮਣੀ ਕਮੇਟੀ ਦੇ ਅੰਦਰ ਕੋਈ ਧਰਮਸ਼ਾਲਾ ਬਣੀ, ਕਮਰਾ ਲੈ ਕੇ ਦਿਖਾ ਦਿਓ। ਕਮਰੇ ਵਾਸਤੇ ਪਤਾ ਨਹੀਂ ਕਿੱਥੋਂ ਫੋਨ ਕਰਾਉਣਾ ਪਊਗਾ। ਆਪਦੀ ਸੰਸਥਾ ਬਣਾ ਲਈ।